ਅਸਲਾਮ ਅਲੈਕੁਮ ਵੀਰੋ। ਉਹ ਸਿਆਣੇ ਆਂਹਦੇ ਨੇ ਕਿ ਧੀਆਂ ਆਪਦੇ ਮੁਕੱਦਰ ਲੈ ਕੇ ਆਂਦੀਆਂ ਨੇ। ਉਹ ਕੋਈ ਬੰਦਾ ਸੀ ਤੇ ਉਹ ਕਿਸੇ ਵੱਲ ਨੌਕਰੀ ਕਰਦਾ ਸੀ ਤੇ ਕੰਮ ਬੜਾ ਚੰਗਾ ਕਰਦਾ ਸੀ, ਆਪਦੇ ਟਾਈਮ ਤੇ ਆਣਾ, ਟਾਈਮ ਤੇ ਜਾਣਾ। ਤੇ ਉਹਦੇ ਮਾਲਕ ਨੇ ਨਾ ਉਹਨੂੰ ਇਹ ਕੰਮ ਉਹਦਾ ਵੇਖ ਕੇ, ਕੰਮ ਤੋਂ ਖੁਸ਼ ਹੋ ਕੇ ਉਹਦੀ ਤਨਖਾਹ ਵਧਾ ਦਿੱਤੀ ਪੰਜ ਹਜ਼ਾਰ, ਯਾਨੀ ਕਿ ਅੱਗੇ ਪੰਜੀ ਹਜ਼ਾਰ ਸੀ, ਹੁਣ ਤੀਹ ਹਜ਼ਾਰ ਕਰਤੀ। ਤੇ ਉਹ ਤੀਹ ਹਜ਼ਾਰ ਤਨਖਾਹ ਕੀਤੀ। ਉਹਨੇ ਆਪਦੇ ਮਾਲਕ ਦਾ ਕੋਈ ਸ਼ੁਕਰੀਆ ਅਦਾ ਨਾ ਕੀਤਾ। ਉਹ ਉਂਝ ਹੀ ਆਪਦਾ ਜਿਸ ਤਰ੍ਹਾਂ ਕੰਮ ਕਰਦਾ ਰਿਹਾ, ਉਂਝ ਹੀ ਆਵੇ, ਉਂਝ ਹੀ ਜਾਵੇ ਕੰਮ ਤੇ, ਆਪਦਾ ਕੰਮ ਤੇ ਆਹਰੇ ਲੱਗਾ। ਉਹ ਮਾਲਕ ਬੜਾ ਪਰੇਸ਼ਾਨ ਹੋਇਆ। ਉਹਨੇ ਕਿਹਾ ਵੀ ਮੈਂ ਇਹਦੀ ਤਨਖਾਹ ਵਧਾਈ ਏ ਤੇ ਇਹਨੇ ਨਾ ਕੋਈ ਮੇਰਾ ਸ਼ੁਕਰੀਆ ਅਦਾ ਕੀਤਾ ਏ, ਚੰਗਾ ਬੰਦਾ ਏ। ਖੈਰ, ਉਹਨੂੰ ਇਸ ਗੱਲ ਦਾ ਨਾ ਮਾਲਕ ਨੂੰ ਬੜਾ ਹੀ ਗੁੱਸਾ। ਉਹ ਮਹੀਨਾ ਕੁ ਲੰਘਿਆ ਨਾ ਤੇ ਉਹਨੇ ਜਿਹੜੀ ਏ ਨਾ ਉਹਦੀ ਤਨਖਾਹ ਘਟਾ ਦਿੱਤੀ। ਉਹ ਜੋ ਤਨਖਾਹ ਘਟਾ ਦਿੱਤੀ ਤੇ ਉਹਨੇ ਕਿਹਾ, ਚਲੋ ਹੁਣ ਤਾਂ ਜਿਹੜਾ ਨਾ, ਹੁਣ ਤਾਂ ਗੱਲਬਾਤ ਕਰੇਗਾ। ਉਹ ਜੋ ਤਨਖਾਹ ਘਟਾਈ, ਉਹਨੇ ਤਾਂ ਵੀ ਕੋਈ ਨਾ ਗੱਲਬਾਤ ਕੀਤੀ, ਉਹਨੇ ਨਾ ਕੋਈ ਗਿਲਾ ਕੀਤਾ, ਕੋਈ ਗੱਲਬਾਤ ਨਾ ਕੀਤੀ। ਉਹ ਮਾਲਕ ਫਿਰ ਵੀ ਬੜਾ ਹੈਰਾਨ ਹੋਇਆ। ਉਹਨੇ ਕਿਹਾ, ਮੈਂ ਤਨਖਾਹ ਵਧਾਈ ਏ ਤੇ ਇਹਨੇ ਤਾਂ ਵੀ ਕੋਈ ਗੱਲ ਨਹੀਂ ਕੀਤੀ, ਜੇ ਘਟਾਈ ਏ ਤੇ ਇਹਨੇ ਤਾਂ ਵੀ ਕੋਈ ਗੱਲਬਾਤ ਨਹੀਂ ਕੀਤੀ ਹੈਗੀ। ਖੈਰ, ਉਹ ਮਾਲਕ ਨੇ ਇੱਕ ਦਿਨ ਉਹਨੂੰ ਸੱਦ ਹੀ ਲਿਆ। ਉਹਨੇ ਕਿਹਾ ਵੀ ਇੱਧਰ ਆ, ਤੂੰ ਮੈਨੂੰ ਗੱਲ ਦੱਸ ਵੀ ਜਦੋਂ ਮੈਂ ਤੇਰੀ ਤਨਖਾਹ ਵਧਾਈ ਏ, ਤੂੰ ਉਦੋਂ ਵੀ ਮੇਰਾ ਸ਼ੁਕਰੀਆ ਅਦਾ ਨਹੀਂ ਕੀਤਾ, ਔਰ ਜੇ ਮੈਂ ਤੇਰੀ ਤਨਖਾਹ ਘਟਾਈ ਏ ਤਾਂ ਵੀ ਕੋਈ ਨਾ ਕੋਈ ਤੂੰ ਮੈਨੂੰ ਗਿਲਾ ਕੀਤਾ ਏ, ਕੋਈ ਗੱਲਬਾਤ ਨਹੀਂ ਕੀਤੀ ਹੈਗੀ। ਉਹ ਜਿਹੜਾ ਮੁਲਾਜ਼ਮ ਏ, ਉਹ ਆਪਦੇ ਮਾਲਕ ਨੂੰ ਆਂਹਦਾ ਏ, ਉਹ ਕਰਦਾ ਏ, ਸਾਹਿਬ ਜੀ, ਜਦੋਂ ਤੁਸੀਂ ਮੇਰੀ ਤਨਖਾਹ ਵਧਾਈ ਸੀ ਨਾ, ਉਸ ਦਿਨ ਮੇਰੇ ਘਰ ਧੀ ਪੈਦਾ ਹੋਈ ਸੀ ਤੇ ਮੈਂ ਇਹ ਹਿਸਾਬ ਲਾਇਆ ਕਿ ਇਹ ਧੀ ਪੈਦਾ ਹੋਈ ਏ ਤੇ ਇਹ ਆਪਦੇ ਮੁਕੱਦਰ ਨਾਲ ਲੈ ਆਈ ਏ। ਤੇ ਉਹਨੇ ਕਿਹਾ, ਚਲੋ ਉਹ ਤਾਂ ਗੱਲ ਠੀਕ ਏ, ਧੀ ਪੈਦਾ ਹੋਈ ਸੀ, ਤੇ ਜਿਸ ਦਿਨ ਤੇਰੀ ਮੈਂ ਤਨਖਾਹ ਤਨਖਾਹ ਘਟਾਈ ਏ, ਤੇ ਉਦੋਂ ਵੀ ਕੋਈ ਗੱਲਬਾਤ ਨਹੀਂ ਕੀਤੀ। ਉਹਨੇ ਕਿਹਾ, ਅੱਲਾ ਦੀ ਕਰਨੀ ਐਸੀ ਹੋਈ ਏ ਕਿ ਜਦੋਂ ਤੁਸੀਂ ਮੇਰੀ ਤਨਖਾਹ ਘਟਾਈ ਸੀ, ਉਦੋਂ ਉਹ ਫੌਤ ਹੋ ਗਈ ਏ, ਤੇ ਮੈਂ ਇਹ ਸੋਚਿਆ ਕਿ ਉਹ ਆਪਦੇ ਮੁਕੱਦਰ ਜਿਹੜੀ ਏ ਨਾ, ਉਹ ਨਾਲ ਲੈ ਗਈ ਏ। ਤੇ ਉਹ ਇਹ ਆ ਕਿ ਧੀਆਂ ਜਿਹੜੇ ਨਾ, ਉਹ ਆਪਦੇ ਮੁਕੱਦਰ ਨਾਲ ਲੈ ਕੇ ਆਉਂਦੀਆਂ ਨੇ। ਤੇ ਕਈ ਬੰਦੇ ਪਰੇਸ਼ਾਨ ਹੋ ਜਾਂਦੇ ਨੇ, ਧੀਆਂ ਤੋਂ ਪਰੇਸ਼ਾਨ ਨਾ ਹੋਇਆ ਕਰੋ, ਧੀਆਂ ਆਪਦੇ ਮੁਕੱਦਰ ਖਾਂਦੀਆਂ ਨੇ, ਆਪਦੇ ਮੁਕੱਦਰ ਨਾਲ ਲੈ ਕੇ ਆਉਂਦੀਆਂ ਨੇ। ਤਸੀਂ ਵੇਖਿਆ ਹੋਣਾ ਏ, ਕਈ ਬੰਦੇ ਮਾੜੇ ਹੁੰਦੇ ਨੇ, ਉਹ ਧੀ ਰੱਬ ਧੀਆਂ ਦੇ ਦਿੰਦਾ ਤੇ ਉਹਨਾਂ ਦਾ ਕੰਮ ਚੱਲ ਪੈਂਦੇ ਨੇ। ਉਹ ਧੀਆਂ ਆਪਦੇ ਮੁਕੱਦਰ ਨਾਲ ਲੈ ਕੇ ਆਉਂਦੀਆਂ ਨੇ।